ਦੋ ਹਜ਼ਾਰ ਤੇਰਾਂ ਵਾਂਗੂੰ ਦੂਜੀ ਪ੍ਰੋਗਰੈਸਿਵ ਪੰਜਾਬ ਇਨਵੈਸਟਮੈਂਟ ਸਮਿਟ ਵਿੱਚ ਵੀ ਮੁਲਕ ਦੇ ਬਹੁਤ ਸਾਰੇ ਵੱਡੇ ਉਦਯੋਗਪਤੀਆਂ ਨੇ ਹਿੱਸਾ ਲਿਆ... ਪਹਿਲੀ ਸਮਿਟ ਵਿੱਚ ਪੈਂਹਠ ਹਜ਼ਾਰ ਕਰੋੜ ਦੇ ਨਿਵੇਸ਼ ਦਾ ਵਾਅਦਾ ਕੀਤਾ ਗਿਆ ਸੀ, ਜਿਸ ਵਿੱਚੋਂ ਅੱਧਾ ਵੀ ਨਹੀਂ ਆ ਸਕਿਆ... ਦੂਸਰੀ ਸਮਿਟ ਵਿੱਚ ਇੱਕ ਲੱਖ ਕਰੋੜ ਤੋਂ ਵੱਧ ਨਿਵੇਸ਼ ਦੇ ਸਮਝੌਤਿਆਂ ਤੇ ਦਸਤਖਤ ਹੋਏ ਨੇ... ਇਹਨਾਂ ਚੋਂ ਕਿੰਨੇ ਕੁ ਨੇਪਰੇ ਚੜ੍ਹਦੇ ਨੇ, ਇਹ ਤਾਂ ਸਮਾਂ ਹੀ ਦੱਸੂਗਾ, ਲੇਕਿਨ ਮੌਜੂਦਾ ਹਾਲਾਤਾਂ 'ਚ ਬਹੁਤੀ ਆਸ ਨਹੀਂ ਲੱਗਦੀ... ਰਾਜ ਵਿੱਚ ਲਗਾਤਾਰ ਰੋਸ ਮੁਜ਼ਾਹਰਿਆਂ ਦਾ ਦੌਰ ਚੱਲ ਰਿਹਾ ਹੈ ਅਤੇ ਵੈਸੇ ਵੀ ਚੋਣਾਂ 'ਚ ਸਿਰਫ ਸਾਲ ਕੁ ਰਹਿ ਗਿਆ ਹੈ... ਬਹੁਤੇ ਉਦਯੋਗਪਤੀ ਸ਼ਾਇਦ ਇਸ ਗੱਲ ਦਾ ਇੰਤਜ਼ਾਰ ਕਰਨਾ ਚਾਹੁਣਗੇ ਕਿ ਨਵੀਂ ਸਰਕਾਰ ਜਿਸ ਪਾਰਟੀ ਦੀ ਵੀ ਹੋਵੇ, ਉਹ ਉਸ ਦੀਆਂ ਇੰਡਸਟਰੀ ਪ੍ਰਤੀ ਕੀ ਨੀਤੀਆਂ, ਪਾਲਿਸੀਜ਼ ਯਾਨੀ ਹੋਣਗੀਆਂ... ਕਈ ਹੋਰ ਵੀ ਵਜ੍ਹਾ ਨੇ ਜਿਨ੍ਹਾਂ ਕਰਕੇ ਪੰਜਾਬ ਉਦਯੋਗ ਪੱਖੋਂ ਪਛੜਿਆ ਹੋਇਆ ਹੈ... ਇਸ ਵੇਲੇ ਪੰਜਾਬ ਦੀ ਆਰਥਿਕ ਵਿਕਾਸ ਦਰ ਛੇ ਫੀਸਦੀ ਵੀ ਨਹੀਂ ਹੈ, ਛੇ ਪਰਸੈਂਟ ਵੀ ਨਹੀਂ ਹੈ, ਜਦਕਿ ਬਿਹਾਰ ਅਤੇ ਉਤਰਾਖੰਡ ਵਰਗੀਆਂ ਸਟੇਟਾਂ 'ਚ ਇਹ ਵਿਕਾਸ ਦਰ ਅੱਠ ਫੀਸਦੀ ਹੈ... ਪੰਜਾਬ ਦੇ ਮੁਕਾਬਲੇ ਹਰਿਆਣਾ ਦੀ ਆਰਥਿਕ ਵਿਕਾਸ ਦਰ ਵੀ ਕਿਤੇ ਉੱਪਰ ਹੈ... ਜਿਹੜੀਆਂ ਕੇਂਦਰ ਸਰਕਾਰ ਵੱਲੋਂ ਨਾਲ ਲੱਗਦੇ ਪਹਾੜੀ ਰਾਜਾਂ ਨੂੰ ਟੈਕਸ ਦੀਆਂ ਰਿਆਇਤਾਂ ਦਿੱਤੀਆਂ ਹੋਈਆਂ ਆ, ਉਸ ਕਰਕੇ ਵੀ ਪੰਜਾਬ 'ਚ ਉਦਯੋਗ ਮੰਦਾ ਪਿਆ ਹੈ... ਸਿਰਫ ਮੰਦਾ ਹੀ ਨਹੀਂ ਪਿਆ, ਕਾਫੀ ਇੰਡਸਟਰੀ ਪੰਜਾਬ ਦੀ ਬੰਦ ਵੀ ਹੋ ਗਈ ਹੈ... ਪਰ ਸਭ ਤੋਂ ਫਿਕਰ ਵਾਲੀ ਗੱਲ ਜਿਹੜੀ ਹੈ, ਉਹ ਇਹ ਹੈ ਕਿ ਪੰਜਾਬ ਦੀ ਖੇਤੀਬਾੜੀ ਦਾ ਪਿਛੜਨਾ... ਪਿਛਲੇ ਸਾਲ ਪੰਜਾਬ 'ਚ ਖੇਤੀਬਾੜੀ ਕਿੱਤੇ ਦੀ ਨੈਗੇਟਿਵ ਗਰੋਥ ਹੋਈ ਹੈ... ਇਸ ਦਾ ਮਤਲਬ ਹੈ ਕਿ ਰਾਜ ਦੀ ਆਰਥਿਕ ਸਥਿਤੀ 'ਚ ਖੇਤੀਬਾੜੀ ਦਾ ਸ਼ੇਅਰ ਅੱਗੇ ਨਾਲੋਂ ਘਟਿਆ ਹੈ... ਇਸ ਦੇ ਮੱਦੇਨਜ਼ਰ ਜਿਹੜੀ ਖੇਤੀਬਾੜੀ ਨਾਲ ਸੰਬੰਧਿਤ ਉਦਯੋਗ ਦੀ ਗੱਲ ਹੋ ਰਹੀ ਹੈ, ਯਾਨੀ ਐਗਰੋ ਇੰਡਸਟਰੀ ਦੀ ਗੱਲ ਹੋ ਰਹੀ ਹੈ, ਉਸ ਦੇ ਚਾਂਸਸ ਬਹੁਤ ਘੱਟ ਨੇ... ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਲੋਕਾਂ ਦਾ ਸੱਤਾ ਉੱਤੇ ਕਾਬਜ਼ ਲੋਕਾਂ ਵਿੱਚ ਵਿਸ਼ਵਾਸ ਜਿਹੜਾ ਵਾ, ਕੌਨਫੀਡੈਂਸ, ਉਹਦਾ ਉੱਠ ਜਾਣਾ... ਹਾਂ, ਚਾਰ ਚੀਜ਼ਾਂ ਚੰਗੀਆਂ ਡੈਫੀਨਿਟਲੀ ਹੋ ਰਹੀਆਂ ਨੇ... ਇੱਕ, ਇਨਵੈਸਟਮੈਂਟ ਬੋਰਡ ਦਾ ਗਠਨ; ਦੂਜਾ, ਬਿਜਲੀ ਪੈਦਾਵਾਰ 'ਚ ਬੜਾਵਾ; ਤੀਸਰਾ, ਮੋਹਾਲੀ 'ਚ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਬਣਨਾ ਅਤੇ ਚੌਥਾ, ਪੰਜਾਬ ਭਰ 'ਚ ਬ੍ਰੌਡਬੈਂਡ I T ਦਾ ਦੋ ਹਜ਼ਾਰ ਸੋਲਾਂ ਦੇ ਸ਼ੁਰੂ 'ਚ ਆਉਣ ਦਾ ਵਾਅਦਾ... ਜੇ ਅਗਲੀ ਸਰਕਾਰ ਲੋਕਾਂ ਦਾ ਭਰੋਸਾ ਵਾਪਸ ਲਿਆਉਣ 'ਚ ਕਾਮਯਾਬ ਹੋ ਗਈ, ਤਾਂ ਪੰਜਾਬ 'ਚ ਜ਼ਰੂਰ ਉਦਯੋਗ ਦੇ ਸਾਹ 'ਚ ਸਾਹ ਆ ਸਕੇਗਾ।